ਸਾਡੇ ਸਾਹਮਣੇ ਇਹਨਾਂ ਯੋਧਿਆਂ ਦਾ, ਖਾਲਿਸਤਾਨੀ ਗਗਨ ਦੇ ਇਹ ਰੌਸ਼ਨ ਸਿਤਾਰੇ, ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ, ਮੌਤ ਵੀ ਹਯਾਤ ਹੈ। ਸਾਡੇ ਜਿਉਂਦੇ ਜੀ ਸਾਡੇ ਸਾਹਮਣੇ ਅੱਜ ਸਭ ਤੋਂ ਵੱਡਾ ਜੇ ਕੋਈ ਪੋਲੀਟੀਕਲ ਸਾਡਾ ਗੋਲ ਹੈ ਤੇ ਓਨਲੀ ਗੋਲ ਹੈ, ਕਿਉਂਕਿ ਇਹੀ ਓਨਲੀ ਆਪਸ਼ਨ ਹੈ। ਕੋਈ ਵੀ ਦੁਨੀਆ ਦੇ ਵਿੱਚ ਕੋਈ ਵੀ ਇਹ ਡਿਬੇਟ ਕਰਕੇ ਦੱਸ ਦੇ ਕਿ ਉਸ ਸਿਸਟਮ 'ਚ ਖਾਲਿਸਤਾਨ ਦੀ ਕਾਇਮੀ ਤੋਂ ਬਿਨਾਂ ਕੀ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ? ਬਿਲਕੁਲ ਨਹੀਂ।
ਮਿਸ਼ੀਗਨ ਵਿਖੇ ਭਾਈ ਹਰਜਿੰਦਰ ਸਿੰਘ ਜਿੰਦਾ ਅਤੇ ਭਾਈ ਸੁਖਦੇਵ ਸਿੰਘ ਸੁੱਖਾ ਦੀ ਸ਼ਹੀਦੀ ਨੂੰ ਸਮਰਪਿਤ ਡਿਸਕਸ਼ਨ ਅਤੇ ਲੈਕਚਰ ਕਰਵਾਇਆ ਗਿਆ, ਜਿੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਖਾਲਿਸਤਾਨ ਅਫੇਅਰ ਸੈਂਟਰ ਦੇ ਸੰਚਾਲਕ ਡਾਕਟਰ ਅਮਰਜੀਤ ਸਿੰਘ ਨੇ ਸਿੱਖ ਸੰਗਤਾਂ ਦੇ ਨਾਲ ਸਿੱਖ ਡਾਇਸਪੋਰਾ ਅਤੇ ਸਿੱਖ ਕੌਮ ਦੇ ਭਵਿੱਖ ਬਾਰੇ ਵਿਚਾਰ ਚਰਚਾ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਵੀ ਆਪਣੇ ਵਿਚਾਰ ਸਿੱਖ ਸੰਗਤਾਂ ਨਾਲ ਸਾਂਝੇ ਕੀਤੇ।
ਸਾਡੇ ਸਾਹਮਣੇ ਇਹਨਾਂ ਯੋਧਿਆਂ ਦਾ, ਖਾਲਿਸਤਾਨੀ ਗਗਨ ਦੇ ਇਹ ਰੌਸ਼ਨ ਸਿਤਾਰੇ, ਇਹਨਾਂ ਨੇ ਸਾਨੂੰ ਇਹ ਦੱਸਿਆ ਕਿ ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ, ਮੌਤ ਵੀ ਹਯਾਤ ਹੈ। ਹਯਾਤ ਜ਼ਿੰਦਗੀ ਨੂੰ ਕਹਿੰਦੇ ਨੇ। ਇਹ ਜਦੋਂ ਇਸ ਧਰਤੀ ਤੇ ਵਿਚਰ ਰਹੇ ਸਨ, ਉਦੋਂ ਵੀ ਖੁਸ਼ੀ ਖਿਲਾਰ ਰਹੇ ਸੀ, ਆਪਣੀ ਹਯਾਤੀ 'ਚ ਵੀ ਪਿਆਰ ਵੰਡ ਰਹੇ ਸੀ, ਨਿਰਭੈਤਾ ਦਾ ਜਲਵਾ ਦਿਖਾ ਰਹੇ ਸੀ। ਤੇ ਜਦੋਂ ਸ਼ਹੀਦੀ ਜਾਮ ਗੁਰੂ ਨੇ ਦਿੱਤਾ, ਅੱਜ ਵੀ ਉਸ ਰੌਸ਼ਨ ਸਿਤਾਰਿਆਂ ਵਾਂਗ ਗਗਨ ਦੇ ਵਿੱਚ ਮੰਡਰਾਉਂਦੇ ਇਹ ਸਾਨੂੰ ਯਾਦ ਦਹਾਨੀ ਕਰਵਾ ਰਹੇ ਨੇ। ਉਸ ਪੱਤਰ ਦਾ ਇੱਕ ਹਿੱਸਾ ਸਿੱਖ ਜਥੇਬੰਦੀਆਂ ਲਈ ਆ, ਉਹਨੂੰ ਜ਼ਰੂਰ ਪੜ੍ਹਿਓ। ਉਦੋਂ ਵੀ ਇੱਕ ਜਦੋਂ ਉਹਨਾਂ ਦੀ ਸ਼ਹਾਦਤ 9 ਅਕਤੂਬਰ 1992 ਨੂੰ ਹੁੰਦੀ ਹੈ, ਇਸ ਕਿਸਮ ਦਾ ਮਾਹੌਲ ਬਣਨਾ ਸ਼ੁਰੂ ਹੋ ਗਿਆ ਸੀ। ਉਹ ਸਮਝਾ ਰਹੇ ਨੇ ਕਿ ਬਈ ਇਵੇਂ ਮਤ ਕਰੋ, ਅਲਟੀਮੇਟਲੀ ਤੁਹਾਡੇ ਜ਼ਿੰਮੇ ਪੰਥ ਨੇ ਜਿਹੜਾ ਉਹ ਆਜ਼ਾਦੀ ਔਰ ਖਾਲਿਸਤਾਨ ਬਾਰੇ ਬਿਲਕੁਲ ਕੋਈ ਸ਼ੱਕ ਸ਼ੁਬਾ ਨਹੀਂ ਹੈ ਕਿਸੇ ਵੀ ਕਿਸਮ ਦਾ ਕਿ ਸਾਡਾ ਨਿਸ਼ਾਨਾ ਕੀ ਹੈ। ਤੇ ਇਹੀ ਅੱਜ ਦੇ ਇਸ ਇਕੱਠ ਚੋਂ ਬਹੁਤ ਤੁਹਾਡਾ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ। ਤੁਸੀਂ ਬੜੇ ਸਬਰ ਦੇ ਨਾਲ ਜਿਹੜਾ ਇਸ ਨੂੰ ਸੁਣਿਆ। ਮੈਂ ਸਮਝਦਾ ਵੀ ਮਹਿਜ਼ ਬੋਲਣਾ ਤੇ ਸੁਣਨਾ ਇਹ ਆਪਣੇ ਆਪ 'ਚ ਕਾਫੀ ਨਹੀਂ ਹੁੰਦਾ। ਅਲਟੀਮੇਟਲੀ ਅਮਲ ਸੇ ਜ਼ਿੰਦਗੀ ਬਣਤੀ ਹੈ, ਜੰਨਤ ਵੀ ਜਹੰਨਮ ਵੀ, ਇਹ ਖਾਕੀ ਆਪਣੀ ਫਿਤਰਤ ਸੇ ਨਾ ਨੂਰੀ ਹੈ ਨਾ ਨਾਰੀ ਹੈ। ਇਹ ਵੀ ਅਲਾਮਾ ਇਕਬਾਲ ਦਾ ਹੈ ਕਿ ਭਾਈ ਅਲਟੀਮੇਟਲੀ ਜੰਨਤ ਤੇ ਜਹੰਨਮ ਇਹ ਵੀ ਜਿਹੜੇ ਨੇ ਇਹ ਤੁਹਾਡੀ ਅਮਲਾਂ ਦੇ ਨਾਲ ਹੀ ਜੁੜਿਆ ਹੋਇਆ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹੀ ਗੱਲ ਜਦੋਂ ਉਹਨਾਂ ਨੂੰ ਹਾਜੀਆਂ ਨੇ ਬਗਦਾਦ ਦੀ ਡਿਬੇਟ 'ਚ ਪੁੱਛੀ ਸੀ, ਪੁੱਛਣ ਖੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਅਲਟੀਮੇਟਲੀ ਗੁਰੂ ਦੀ ਦਰਗਾਹ 'ਚ ਅਸੀਂ ਵੀ ਮੂੰਹ ਦਿਖਾਣਾ ਜਾ ਕੇ, ਤੇ ਇੰਨਾ ਕੁ ਕੁਛ ਜ਼ਰੂਰ ਕਰ ਲਈਏ। ਜਿਵੇਂ ਇਹ ਦੁਹਰਾਇਆ ਗਿਆ ਕਿ ਇੱਕ ਪਾਸੇ ਇਹ ਹੈ ਕਿ ਵੀ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਮੁਸ਼ੱਕਤ ਸਿੱਖੀ ਜੀਵਨ ਔਰ ਸਾਡੇ ਜਿਉਂਦੇ ਜੀ ਸਾਡੇ ਸਾਹਮਣੇ ਅੱਜ ਸਭ ਤੋਂ ਵੱਡਾ ਜੇ ਕੋਈ ਪੋਲੀਟੀਕਲ ਸਾਡਾ ਗੋਲ ਹੈ ਤੇ ਓਨਲੀ ਗੋਲ ਹੈ, ਕਿਉਂਕਿ ਇਹੀ ਓਨਲੀ ਆਪਸ਼ਨ ਹੈ। ਕੋਈ ਵੀ ਦੁਨੀਆ ਦੇ ਵਿੱਚ ਕੋਈ ਵੀ ਇਹ ਡਿਬੇਟ ਕਰਕੇ ਦੱਸ ਦੇ ਕਿ ਉਸ ਸਿਸਟਮ 'ਚ ਖਾਲਿਸਤਾਨ ਦੀ ਕਾਇਮੀ ਤੋਂ ਬਿਨਾਂ ਕੀ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ? ਬਿਲਕੁਲ ਨਹੀਂ।